Tecno company ਨੇ ਬਜਟ ਦੇ ਵਿੱਚ ਆਪਣਾ ਇੰਡੀਆ ਦਾ ਸਭ ਤੋਂ ਸਲਿਮੈਸਟ ਕਰਵਡ ਫੋਨ ਜਿਹੜਾ launch ਕਰ ਦਿੱਤਾ, tecno Pova Curve 5G। 7.5 mm ਦੀ ਥਿਕਨੈਸ ਆ ਔਰ ਇੰਡੀਆ ਦਾ ਸਭ ਤੋਂ ਸਲਿਮੈਸਟ ਕਰਵਡ ਫੋਨ ਆ। ਡਿਸਪਲੇ ਦੀ ਗੱਲ ਕਰੀਏ ਤਾਂ 6.78 ਇੰਚ ਦੀ AMOLED display ਆ, 1080p ਰੈਜ਼ੋਲੂਸ਼ਨਸ ਮਿਲ ਜੇਗੀ, 144 ਹਰਟਜ਼ ਤੁਹਾਨੂੰ ਰਿਫਰੈਸ਼ ਰੇਟ ਮਿਲ ਜਾਂਦੀ, 1300 ਨਿਟਸ ਦੀ ਪੀਕ ਬ੍ਰਾਈਟਨੈਸ ਮਿਲ ਜਾਂਦੀ ਆ। ਪ੍ਰੋਸੈਸਰ ਦੀ ਗੱਲ ਕਰੀਏ ਤਾਂ MediaTek Dimensity 7300 ultimate processor ਆ। RAM ਤੁਹਾਨੂੰ 6 GB ਵੀ ਮਿਲ ਜਾਵੇਗੀ ਔਰ 8 GB ਵਾਲਾ ਵੇਰੀਐਂਟ ਵੀ ਮਿਲ ਜਾਏਗਾ ਔਰ 128 GB ਦੀ ਰੋਮ ਜਿਹੜੀ ਆ ਤੁਹਾਨੂੰ ਇਸ ਫੋਨ ਦੇ ਵਿੱਚ ਮਿਲੇਗੀ। 5000 mAh ਦੀ ਬੈਟਰੀ, 45 ਵਾਟ ਦੀ ਵਾਇਰ ਚਾਰਜਿੰਗ ਨੂੰ ਸਪੋਰਟ ਕਰਦਾ ਹੈ ਫੋਨ ਔਰ 15 ਮਿੰਟਾਂ ਦੇ ਵਿੱਚ 50% ਫੋਨ ਜਿਹੜਾ ਚਾਰਜ ਹੋ ਜਾਵੇਗਾ ਔਰ ਜੇਕਰ ਫੁੱਲੀ ਚਾਰਜ ਕਰਨਾ ਹੈ ਤਾਂ ਤੁਹਾਨੂੰ 45 ਕੁ ਮਿੰਟ ਲੱਗਣਗੇ। ਕੈਮਰੇ ਦੀ ਗੱਲ ਕਰੀਏ ਤਾਂ ਪ੍ਰਾਇਮਰੀ ਕੈਮਰਾ ਜਿਹੜਾ 64 ਮੈਗਾਪਿਕਸਲ ਦਾ, 2 ਮੈਗਾਪਿਕਸਲ ਦਾ ਤੁਹਾਨੂੰ ਡੈਪਥ ਸੈਂਸਰ ਕੈਮਰਾ ਮਿਲ ਜਾਂਦਾ, 13 ਮੈਗਾਪਿਕਸਲ ਦਾ ਸੈਲਫੀ ਕੈਮਰਾ ਮਿਲ ਜਾਂਦਾ। ਕਨੈਕਟੀਵਿਟੀ ਦੀ ਗੱਲ ਕਰੀਏ ਤਾਂ 5.4 Bluetooth, Wi-Fi 6, NFC, stereo speakers, Dolby Atmos, ਇਹਨਾਂ ਚੀਜ਼ਾਂ ਨੂੰ ਇਹ ਜਿਹੜਾ ਫੋਨ ਆ ਸਪੋਰਟ ਕਰਦਾ ਆ ਔਰ IP64 ਦੀ ਰੇਟਿੰਗ ਦੇ ਨਾਲ ਇਹ ਫੋਨ ਆਉਂਦਾ। ਜੇਕਰ ਤੁਸੀਂ 6/128 GB ਵਾਲਾ ਵੇਰੀਐਂਟ ਲੈਂਦੇ ਹੋ ਤਾਂ ਤੁਹਾਨੂੰ 16,000 ਰੁਪਏ ਦਾ ਪਏਗਾ, 8/128 ਵਾਲਾ ਤੁਹਾਨੂੰ 17,000 ਰੁਪਏ ਦਾ ਫਲਿੱਪਕਾਰਟ ਦੇ ਉੱਪਰੋਂ ਮਿਲ ਜਾਵੇਗਾ।